ਇੱਕ ਪਾਸੇ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਵੀ ਲਗਾਤਾਰ ਜਾਰੀ ਹੈ, ਪਰ ਹੁਣ ਪੰਜਾਬ ਸਰਕਾਰ ਦੇ ਲਈ ਇੱਕ ਵੱਡੀ ਚੁਣੌਤੀ ਬਣਦੀ ਜਾ ਰਹੀ ਹੈ ਜੋ ਮੰਡੀਆਂ ਦਾ ਮਾਮਲਾ ਕਿਸਾਨੀ ਅੰਦੋਲਨ ਦੇ ਵਿੱਚ ਮੁੜ ਉੱਭਰਿਆ ਹੈ। ਕਿਸਾਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਰਕਾਰ ਦੇ ਵੱਲੋਂ ਜਿਹੜੇ ਅੰਦ- ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਪਹਿਲੇ ਜੋ ਦਿੱਲੀ ਵੀ ਵਿਖੇ ਬੈਠ ਕੇ ਕਿਸਾਨੀ ਅੰਦੋਲਨ ਜਿਹੜੇ ਕਾਲੇ ਕਾਨੂੰਨ ਸੀ ਉਹਨਾਂ ਦਾ ਵਿਰੋਧ ਕੀਤਾ ਸੀ, ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਪਾਸ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਮੰਡੀਆਂ ਦਾ ਮਾਮਲਾ ਜਿਹੜਾ ਲਗਾਤਾਰ ਗਰਮਾਂਦਾ ਦਿਖਾਈ ਦੇ ਰਿਹਾ ਤੇ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਘੁਮਾਣਾ ਜੁੜ ਚੁੱਕੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ puadh TV Punjab ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਮਨਜੀਤ ਸਿੰਘ ਬੱਲੋਪੁਰ ਜੀ, ਹੋਰ ਠੀਕ ਠਾਕ?
ਜੀ ਜੀ ਮਨਜੀਤ ਜੀ ਜੀ ਮਨਜੀਤ ਜੀ, ਜਿਹੜਾ ਬੀਤੇ ਦਿਨੀ ਸ਼ੰਭੂ ਬਾਰਡਰ ਦੇ ਉੱਤੇ ਅਨਾਜ ਮੰਡੀਆਂ ਦਾ ਮਾਮਲਾ ਗਰਮਾਇਆ ਸੀ, ਉੱਥੇ ਜਿਹੜਾ ਲ- ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਅ, ਰੋਸ ਪ੍ਰਦਰਸ਼ਨ ਕੀਤਾ ਗਿਆ, ਕਿਵੇਂ ਦੇਖਦੇ ਹੋ, ਕੀ ਹੈ ਜੀ ਪੂਰਾ ਮਾਮਲਾ?
ਦੇਖੋ, ਇਹਦੇ ਚ ਬੱਲੋਪੁਰ ਜੀ ਇਹ ਹੈ ਵੀ ਜੋ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ ਅੰਦੋਲਨ ਚੱਲਿਆ ਆਪਣਾ ਉੱਥੇ ਸਵਾ ਸਾਲ ਦਿੱਲੀ ਦੀਆਂ ਬਰੂਹਾਂ ਤੇ, ਉਹਦੇ ਤਹਿਤ ਇਹੀ ਕਾਲੇ ਕਾਨੂੰਨ ਸੀਗੇ ਵੀ ਜਿਹੜਾ ਮੰਡੀਆਂ ਤੋੜੀਆਂ ਜਾ ਰਹੀਆਂ ਸੀ, ਉਹਦੇ ਵਿੱਚ ਸੀਗਾ ਕਾਨੂੰਨ ਇਹ ਵੀ ਵੀ ਉਹ ਕਾਨੂੰਨ ਹੋਰ ਸੂਬਿਆਂ 'ਚ ਫਿਲਹਾਲ ਪਿਛਲੇ ਸਾਲ ਹਰਿਆਣੇ 'ਚ ਸੀਗਾ, ਉੱਤੇ ਲੜਾਈ ਲੜ ਕੇ ਮੰਡੀਆਂ ਮਰਜ ਕਰਨ ਦਾ ਨੋਟੀਫਿਕੇਸ਼ਨ ਵਾਪਸ ਕਰਾਤਾ ਸੀਗਾ।
ਹੂੰ ਜੀ ਜੀ ਹੂੰ
ਪਰ ਪੰਜਾਬ ਸਰਕਾਰ ਨੇ ਸਾਡੀ ਨੇ ਦੇਖੋ, ਇੱਕ ਪਾਸੇ ਤਾਂ ਅੰਦੋਲਨ ਚੱਲ ਰਿਹਾ ਪੰਜਾਬ ਦੇ ਵਿੱਚ ਇਸ ਟਾਈਮ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ, ਦੂਜੇ ਪਾਸੇ ਉਹ ਉੱਨੀ ਫਰਵਰੀ ਨੂੰ ਤੇ ਪੰਦਰਾਂ ਫਰਵਰੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹਨਾਂ ਨੇ ਆਪਣੀਆਂ ਮੰਡੀਆਂ ਮਰਜ ਕਰਤੀਆਂ।
ਜੀ। ਹੂੰ ਜੀ ਹੂੰ ਹੂੰ
ਦੋ ਤਾਂ ਇਹਨਾਂ ਨੇ ਕਰੇ ਦਈਆਂ ਜੀ ਮਾਰਕੀਟ ਕਮੇਟੀਆਂ, ਖਰੜ ਤੇ ਮੋਹਾਲੀ, ਤੇ ਬਾਕੀ ਜਿਹੜੀ ਸਾਡੀ ਛੱਬੀ ਮਾਰਕੀਟ ਕਮੇਟੀਆਂ ਹੋਰ ਨੇ, ਜਿਹਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਟਾਰੀ, ਮਹਿਤਾ, ਮਜੀਠਾ, ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀ ਆ ਜੀ ਬਸੀ ਪਠਾਣਾ, ਮੰਡੀ ਗੋਬਿੰਦਗੜ੍ਹ ਤੇ ਚਰਨਾਥਲਾ, ਫਿਰੋਜ਼ਪੁਰ ਦੇ ਵਿੱਚ ਉਤਾੜ, ਮੰਡੀ ਪੰਜੇ, ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ ਦੀਨਾ ਨਗਰ, ਦਸੂਹਾ, ਭੋਗਪੁਰ ਤੇ ਗੁਰਾਇਆ ਜੀ।
ਜੀ ਹੂੰ ਹੂੰ ਜੀ ਜੀ ਹੂੰ ਹੂੰ
ਉਹ ਤੋਂ ਬਾਅਦ ਮੋਗਾ ਚ ਮਲੌਦ, ਫਤਿਹਗੜ੍ਹ, ਪੰਜਤੁਰ, ਪਠਾਨਕੋਟ ਦੇ ਵਿੱਚ ਮੰਡੀ ਨਰੋਟ, ਜੈਮਲ ਸਿੰਘ, ਰੋਪੜ ਦੇ ਵਿੱਚ ਮੋਰਿੰਡਾ, ਚਮਕੌਰ ਸਾਹਿਬ, ਸਾਹਿਬਜ਼ਾਦਾ ਅਜੀਤ ਨਗਰ ਜੀ, ਅਨੰਦਪੁਰ ਸਾਹਿਬ, ਖਰੜ, ਕੁਰਾਲੀ, ਡੇਰਾਬੱਸੀ, ਲਾਲੜੂ, ਮੋਹਾਲੀ, ਬਨੂੜ, ਬਲਾਚੌਰ, ਤਰਨਤਾਰਨ, ਹਰੀਕੇ, ਵੀ ਜਿਹੜੀਆਂ ਮੰਡੀਆਂ ਇਹਨਾਂ ਤੇ ਕਰਤੀਆਂ ਵੀ ਮਰਜ ਕਰਕੇ ਇਹਨਾਂ ਨੇ ਤੋੜਨ ਦਾ ਪੂਰਾ ਹੀ ਵਿਧੀ ਬਣਾ ਲਈ ਆਪਣੀ, ਕਿਉਂਕਿ ਜਿਹੜਾ ਇਹਨਾਂ ਨੇ ਨੌ ਸੈਲੋਆਂ ਨੂੰ ਪਰਮਿਸ਼ਨ ਦੇਈ ਹੈਗੀ ਆ, ਦੇਖੋ ਵੀ ਜਿਹੜੇ ਵੱਖ-ਵੱਖ ਸੈਲੋਜ਼ ਬਣੇ ਹੋਏ ਨੇ, ਜਿਹ 'ਚ ਸਿੱਧਾ ਪੰਜਾਬ ਸਰਕਾਰ ਕੀ ਕਰ ਰਹੀ ਹੈ ਵੀ ਮੰਡੀਆਂ ਤੋੜ ਕੇ ਇਹਨਾਂ ਨੂੰ ਸਿੱਧਾ ਵੀ ਜਿਹੜੀ ਫਸਲ ਹੈ, ਡੀਸੀ ਵੀ ਕੱਲ੍ਹ ਲੁਧਿਆਣੇ ਦੇ ਡੀਸੀ ਨੇ ਮੀਟਿੰਗ ਕਰੀ ਆ ਆੜ੍ਹਤੀਆਂ ਨੂੰ ਬੁਲਾ ਕੇ ਸਪੈਸ਼ਲ, ਵੀ ਤੁਸੀਂ ਜਿਹੜੀ ਇਹ ਮੰਡੀਆਂ ਦੇ ਵਿੱਚ ਫਸਲ ਆਣੀ ਆ, ਤੁਸੀਂ ਇੱਥੇ ਨਹੀਂ ਲਹਾਣੀ, ਇਹਨੂੰ ਸਿੱਧਾ ਟਰੈਲੀਆਂ ਨੂੰ ਸੈਲੋਜ ਦੇ ਵਿੱਚ ਜਾਵੇ।
ਜੀ ਹੂੰ ਜੀ ਹੂੰ ਜੀ ਹੂੰ ਹੂੰ ਜੀ ਹੂੰ।
ਵੀ ਸਿੱਧਾ ਇਹ ਲਾ ਲਓ ਵੀ ਸਰਕਾਰ ਪੂਰਾ ਜ਼ੋਰ ਲੱਗਿਆ ਹੋਇਆ ਸਰਕਾਰ ਦਾ ਵੀ ਅਸੀਂ ਇਹ ਮੰਡੀਕਰਨ ਤੋੜੀਏ, ਜਿਹਦੇ ਨਾਲ ਸਾਡੇ ਪੂਰੇ ਪੰਜਾਬ ਦੇ ਜੋ ਪਿੰਡਾਂ ਦਾ ਵਿਕਾਸ ਹੁੰਦਾ ਹੈ ਜਾਂ ਸਾਡੇ ਹੋਰ ਵਿਕਾਸ ਹੈ, ਉਹ ਤੇ ਵੀ ਅਸਰ ਪੈਣਾ ਹੀ ਪੈਣਾ ਹੈ।
ਓਕੇ। ਹੂੰ। ਜੀ।
ਤੇ ਜਿਹੜਾ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਚ ਅਸੀਂ ਕਿਹਾ ਕਰਦੇ ਸੀ ਵੀ ਮੰਡੀ ਤੋੜਤੀ ਜਦੋਂ ਐਮ ਐਸ ਪੀ ਖਤਮ ਹੋ ਜਾਣੀ ਹੈ, ਉਹ ਬਿਲਕੁਲ ਸਹੀ ਗੱਲ ਇਹਨਾਂ ਨੇ ਸਿੱਧ ਕਰਤੀ।
ਹੂੰ। ਜੀ।
ਮੈਂ ਤੁਹਾਨੂੰ ਇਹਦੇ ਚ ਸੈਲੋਆਂ ਬਾਰੇ ਵੀ ਦੱਸੂਗਾ ਜੀ, ਜਿਹੜੇ ਨੌ ਸੈਲੋਆਂ ਨੂੰ ਤੇ ਵੱਡੇ ਪਰਿਵਾਰਾਂ ਨੂੰ ਇਹਨਾਂ ਨੇ ਜੋ ਇਹਨਾਂ ਨੇ ਨੌ ਸੈਲੋਆਂ ਨੂੰ ਦਿਆ ਵੀ ਕਿ ਆਪਣਾ ਜਿੱਦਾਂ ਫਰੀਦਕੋਟ ਦੇ ਵਿੱਚ ਕੋਟਕਪੁਰਾ ਦੇ ਵਿੱਚ ਅੰਦਾਨੀ ਸੈਲੋ ਪੱਚੀ ਹਜ਼ਾਰ ਮੀਟ੍ਰਿਕ ਟਨ ਉਹਨੂੰ ਕਹਿਤਾ ਇਹਨਾਂ ਨੇ ਜੀ ਵੀ ਖਰੀਦਣ ਲਈ ਪਰਮਿਸ਼ਨ ਦੇ ਦਿੱਤੀ, ਸਾਰਾ ਕੁਝ ਕਰਤਾ।
ਜੀ। ਜੀ। ਜੀ।
ਲੁਧਿਆਣੇ ਦੇ ਵਿੱਚ ਹੈ ਸਾਹਨੇਵਾਲ ਲਪੋਸਟਿਕ ਪ੍ਰਾਈਵੇਟ ਲਿਮਟਿਡ ਦੇ ਨਾਂ ਤੋਂ ਇਹ ਪੰਜਾਹ ਹਜ਼ਾਰ ਮੀਟ੍ਰਿਕ ਟਨ ਉਹਨੂੰ ਇਹਨਾਂ ਨੇ ਕਹਿਤਿਆ।
ਜੀ। ਜੀ। ਹੂੰ।
ਮਲੇਰਕੋਟਲਾ ਦੇ ਵਿੱਚ ਅਹਿਮਦਗੜ੍ਹ ਮੰਡੀ ਦੇ ਵਿੱਚ ਇੱਕ ਲੱਖ ਮੀਟ੍ਰਿਕ ਟਨ ਖਰੀਦਣ ਲਈ ਮਨਜ਼ੂਰੀ ਦੇਤੀ।
ਜੀ।
ਸੰਗਰੂਰ ਦੀ ਸੁਨਾਮ ਮੰਡੀ ਦੇ ਨਾਲ ਪੈਂਦਾ ਮਾਈ ਸੈਲੋਜ਼ ਤੇ ਐਮ ਬੀ ਆਰ ਸੈਲੋਜ਼, ਉਹਨੂੰ ਡੇਢ ਲੱਖ ਮੀਟ੍ਰਿਕ ਟਨ ਖਰੀਦਣ ਦੀ ਇਹਨਾਂ ਨੇ ਪਰਮਿਸ਼ਨ ਦਿੱਤੀ ਜੀ।
ਜੀ।
ਗਦਾ ਗੁਰਦਾਸਪੁਰ ਦੇ ਵਿੱਚ ਮੰਡੀ ਟਾਹਲੀਵਾਲ ਦੇ ਵਿੱਚ ਛੀਨਾ ਰੇਲ ਵਾਲਾ ਪੈਂਦਾ ਜੀ ਸਟੇਸ਼ਨ, ਉੱਥੇ ਪੰਜਾਹ ਹਜ਼ਾਰ ਮੀਟ੍ਰਿਕ ਟਨ ਉੱਥੇ ਕਹਿਤਾ ਜੀ ਇਹਨਾਂ ਨੇ।
ਹੂੰ ਹੂੰ। ਜੀ।
ਮੋਗਾ ਦੇ ਵਿੱਚ ਅਦਾਨੀ ਸੈਲੋਜ਼ ਨੂੰ ਦੋ ਲੱਖ ਮੀਟ੍ਰਿਕ ਟਨ, ਵੀ ਦੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੇ ਫਸਲ ਵੀ ਲਾ ਲਓ ਵੀ ਪੰਜਾਬ ਦੀ ਟੋਟਲ ਕਣਕ ਇਹਨਾਂ ਨੇ ਉਹਨਾਂ ਦੇ ਹਵਾਲੇ ਕਰਤੀ ਵੀ ਤੁਸੀਂ ਰੱਖੋ।
ਹੂੰ।
ਤੇ ਬਰਨਾਲਾ ਦੇ ਵਿੱਚ ਆ ਜਾਓ ਪੰਜਾਹ ਹਜ਼ਾਰ ਮੀਟ੍ਰਿਕ ਟਨ ਹੈ ਵੀ ਆਰ ਸੈਲੋਜ਼ ਨੂੰ।
ਜੀ।
ਉਹ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈਗਾ ਮਜੀਠਾ ਦੇ ਵਿੱਚ ਪੈਂਦਾ ਕੱਥੂ ਨੰਗਲ ਦੇ ਵਿੱਚ ਹੈ ਸੈਲੋਜ਼ ਜਿਹੜਾ ਬਣਾਇਆ, ਪੰਜਾਹ ਹਜ਼ਾਰ ਮੀਟ੍ਰਿਕ ਟਨ ਉਹਨੂੰ ਇਹਨਾਂ ਨੇ ਪਰਮਿਸ਼ਨ ਦੇ ਦਿੱਤੀ।
ਹੂੰ। ਹੂੰ।
ਪਟਿਆਲਾ ਦੇ ਵਿੱਚ ਆਪਣਾ ਛਿੰਟਾਂ ਵਾਲ ਨਾਭੇ ਦੇ ਨਾਲ ਪੈਂਦਾ ਨਾਭਾ ਮੰਡੀ ਦੇ ਐਮ ਆਰ ਵੀ ਸੈਲੋਜ਼ ਨੂੰ ਪੰਜਾਹ ਹਜ਼ਾਰ ਮੀਟ੍ਰਿਕ ਟਨ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਵੀ ਤੁਸੀਂ ਇਹ ਫਸਲ ਆਪਣੇ ਸੈਲੋਆਂ ਤੋਂ ਸਿੱਧੀ ਲਹਾਓ।
ਹੂੰ।
ਵੀ ਮੰਡੀਆਂ ਤੋੜਨ ਦਾ ਇਹਨਾਂ ਨੇ ਪੂਰਾ ਕਰਤਾ ਜੀ ਇੰਤਜ਼ਾਮ, ਇਹਦੇ 'ਚ ਕੋਈ ਆ ਨਹੀਂ ਹੈਗਾ ਵੀ ਕੋਈ ਪੰਜਾਬ ਸਰਕਾਰ ਨੇ ਵੀ ਪੰਜਾਬ ਨਾਲ ਕੋਈ ਵੀ ਪਿਆਰ ਵਾਲੀ ਗੱਲ ਕਰੀ ਹੋਈ।
ਹੂੰ।
ਵੀ ਦੇਖੋ ਇਹਨਾਂ ਨੂੰ ਬਾਨਵੇਂ ਸੀਟਾਂ ਦਈਆਂ ਗਈਆਂ, ਪੰਜਾਬ ਨੇ ਬਹੁਤ ਵੱਡਾ ਬਹੁਮਤ ਦਿਆ ਸਰਕਾਰ ਨੂੰ, ਪਰ ਸਾਨੂੰ ਸਮਝ ਨਹੀਂ ਆਈ।
ਜੀ। ਬਿਲਕੁਲ।
ਪਹਿਲਾਂ ਅਸੀਂ ਸਟਾਰਟਿੰਗ ਤੋਂ ਕਹਿੰਦੇ ਆ ਰਹੇ ਵੀ ਸਾਡੇ ਮੁੱਖ ਮੰਤਰੀ ਨੂੰ ਪਹਿਲਾਂ ਤਾਂ ਦੇਖੋ ਸਾਡੇ ਜਦੋਂ ਇਹ ਅੰਦੋਲਨ ਹੁਣ ਤੇਰਾਂ ਫਰਵਰੀ ਤੋਂ ਸਟਾਰਟ ਹੋਇਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣੇ ਨੇ ਕਬਜ਼ਾ ਕਰਿਆ ਹੋਇਆ ਹੈਗਾ, ਉਹਦੇ ਬਾਰੇ ਇਹਨਾਂ ਦਾ ਇੱਕ ਵੀ ਬਿਆਨ ਨਹੀਂ ਆਇਆ ਹੈਗਾ।
ਜੀ। ਹੂੰ, ਬਿਲਕੁਲ।
ਨਕਸ਼ਿਆਂ 'ਚ ਆ ਲਿਆ ਵੀ ਹਾਂ ਵੀ ਇਹ ਪੰਜਾਬ ਦੀ ਹੱਦ ਹੈ, ਉਰੇ ਆ ਕੇ ਕਬਜ਼ਾ ਕਰਨਾ ਗੈਰ ਕਾਨੂੰਨੀ ਹੈ।
ਹੂੰ। ਜੀ।
ਉਹ ਤੋਂ ਬਾਅਦ ਸਾਡੇ ਇੱਕੀ ਤਰੀਕ ਨੂੰ ਮੁੰਡਾ ਸਾਡਾ ਸ਼ੁਭਕਰਨ ਸਿੰਘ ਜੀ ਸ਼ਹੀਦ ਕਰਿਆ ਜਾਂਦਾ ਹੈਗਾ ਇੱਕੀ ਫਰਵਰੀ ਨੂੰ।
ਜੀ, ਬਿਲਕੁਲ।
ਉਹਦੇ ਲਈ ਦੇਖੋ ਇਹ ਉਹੀ ਸੀਐਮ ਹੈ ਜਦੋਂ ਬਹਿਬਲ ਕਲਾਂ ਗੋਲੀकांड ਹੋਇਆ ਸੀਗਾ, ਉਹ 'ਚ ਬਾਦਲ ਸਾਹਿਬ ਨੂੰ ਕਹਿੰਦਾ ਹੁੰਦਾ ਸੀਗਾ ਵੀ ਉਹਨਾਂ ਨੇ ਅਣਪਛਾਤੇ ਪੁਲਿਸ ਵਾਲਿਆਂ ਦੇ ਐਫ ਆਈ ਆਰ ਦਰਜ ਕਰੀ, ਵੀ ਉਹਨਾਂ ਨੂੰ ਪੁਲਿਸ ਵਾਲਿਆਂ ਦੀ ਪਛਾਣ ਹੀ ਨਹੀਂ ਹੋਈ ਵੀ ਅਣਪਛਾਤੇ ਕਦੇ ਪੁਲਿਸ ਵਾਲੇ ਹੋਏ ਨੇ।
ਹੂੰ। ਹੂੰ।
ਉਹੀ ਚੀਜ਼ ਇਹਨਾਂ ਨੇ ਮੋਹਰ ਲਾ ਕੇ ਆਪ ਜਿਹੜੀ ਐਫ ਆਈ ਆਰ ਦਰਜ ਕਰੀ ਹੈ।
ਬਿਲਕੁਲ। ਹੂੰ।
ਇੱਕ ਹਫ਼ਤਾ ਸਾਡੀ ਜਦੋਜਹਿਦ ਚੱਲੀ ਰਜਿੰਦਰਾ ਹਸਪੀਟਲ 'ਚ,
ਜੀ।
ਉਹ ਤੋਂ ਬਾਅਦ ਇਹਨਾਂ ਨੇ ਉਹੀ ਚੀਜ਼ ਸੇਮ ਕਰਤੀ ਵੀ ਜਿਹੜੀ ਐਫ ਆਈ ਆਰ ਦਰਜ ਕਰੀ ਆ ਉਹਦੇ 'ਚ ਕਿਸੇ ਦਾ ਕੋਈ ਨਾਂ ਨਹੀਂ, ਕਿਸੇ ਦਾ ਕੁਝ ਨਹੀਂ। ਐਂਡ 'ਚ ਦੇਖੋ ਬਦਕਿਸਮਤੀ ਸਾਡੀ ਪੰਜਾਬ ਦੀ, ਜਿਹੜੀ ਇਨਕੁਆਰੀ ਉਹਦੀ ਜਾਂਚ ਵੀ ਚੱਕ ਕੇ ਹਰਿਆਣੇ ਨੂੰ ਇਹ ਸੌਂਪਤੀ ਵੀ ਜਿੱਥੋਂ ਸਾਨੂੰ ਕੋਈ ਗੁੰਜਾਇਸ਼ ਹੀ ਨਹੀਂ ਹੈਗੀ ਵੀ ਉਹ ਕੋਈ ਸਾਡੇ ਹੱਕ 'ਚ ਕੋਈ ਗੱਲ ਕਰਨਗੇ।
ਹੂੰ। ਹੂੰ। ਜੀ।
ਅਗਲੀ ਜਿਹੜੀ ਉੱਧਰ ਦੇਖੋ, ਜਿਹੜੀ ਮੈਂ ਉੱਨੀ ਫਰਵਰੀ ਤੁਹਾਨੂੰ ਦੱਸ ਕੇ ਹਟਿਆ ਹੈਗਾ ਤੇ ਪੰਦਰਾਂ ਮਾਰਚ ਕਿਸਾਨ ਉੱਧਰ ਬੀਜੀ ਸੀਗੇ ਅੰਦੋਲਨ 'ਚ ਸਾਰੇ ਸਾਡੇ ਜਿੰਨੇ ਵੀ ਜਥੇਬੰਦੀਆਂ ਨੇ, ਇਹਨਾਂ ਨੇ ਸੋਚਿਆ ਹੋਊਗਾ ਵੀ ਉਹ ਤਾਂ ਉੱਧਰ ਬੀਜੀ ਨੇ, ਅਸੀਂ ਇਹ ਚੱਕ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਕਰਾ ਦਈਏ ਲਾਗੂ।
ਹੂੰ। ਜੀ।
ਪਰ ਮੈਂ ਤੁਹਾਡੇ ਹਾਂਜੀ
ਪਰ ਘੁਮਾਣਾ ਸਾਹਿਬ, ਇੱਕ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਕਹਿੰਦੇ ਮੈਂ ਦੋ ਵਜੇ ਤੱਕ ਕਿਸਾਨਾਂ ਦੇ ਨਾਲ ਮੀਟਿੰਗਾਂ ਦੇ ਵਿੱਚ ਬੈਠਿਆ ਵੀ ਮੈਂ ਕਿਸਾਨਾਂ ਦੀ ਜਿਹੜੀ ਹੱਕਾਂ ਦੀ ਗੱਲ ਮੈਂ ਕਰਦਾ ਹੁੰਦਾ, ਪਰ ਦੋ ਵਿਰੋਧੀਆਂ ਉੱਤੇ ਨਿਸ਼ਾਨੇ ਸਾਧਦੇ ਨੇ। ਇਹਨੂੰ ਕਿਵੇਂ ਵੇਖਦੇ ਹੋ ਬਿਆਨ ਨੂੰ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ?
ਸਾਨੂੰ ਤਾਂ ਇਹਦੇ 'ਚ ਇਹ ਲੱਗਦਾ ਜੀ, ਜਿੱਦਾਂ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰੇ ਨੇ, ਮੰਡੀਆਂ ਤੋੜਨ ਦਾ ਕਰਿਆ ਵੀ ਇਹ ਜਿਹੜਾ ਉਹਨਾਂ ਮੀਟਿੰਗਾਂ 'ਚ ਵੀ ਬਹਿੰਦੇ ਹੀ ਰਹੇ ਨੇ, ਵੀ ਲੋਕਾਂ ਦੇ ਸਾਹਮਣੇ ਮੂੰਹ ਹੋਰ ਦਿਖਾਉਂਦੇ ਰਹੇ ਨੇ ਸੀਸਾ ਆਪਣਾ ਵੀ ਸਾਡੇ ਮੁੱਖ ਮੰਤਰੀ ਸਾਹਿਬ, ਤੇ ਦੂਜੇ ਪਾਸੇ ਉਹਨਾਂ ਨਾਲ ਗੁਪਤ ਮੀਟਿੰਗਾਂ ਕਰਕੇ ਲਾਗੂ ਕਰਨ ਦੇ ਵਿੱਚ ਰਹੇ ਨੇ ਕਾਲੇ ਕਾਨੂੰਨ ਵੀ ਮੈਂ ਲਾਗੂ ਕਰਾਂਦਾ ਉਰੇ ਪੰਜਾਬ 'ਚ।
ਹੂੰ। ਜੀ। ਹੂੰ। ਹੂੰ। ਇਹਦੇ ਉੱਤੇ ਲੱਗਦਾ ਕਿ ਕੇਂਦਰ ਸਰ ਕੇਂਦਰ ਸਰਕਾਰ ਦਾ ਦਬਾਅ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਜੇਕਰ ਇਹ ਜਾਰੀ?
ਜੋ ਛੱਬੀ ਮਾਰਚ ਦੇਖੋ ਇਹ ਤਾਂ ਦਿਖੇ ਇਹ ਤਾਂ ਦਿਖੇ ਰਿਹਾ ਜੀ।
ਹੂੰ।
ਦੇਖੋ ਕੇਂਦਰ ਸਰਕਾਰ ਦੇ ਦਬਾਅ ਦੇ ਨਾਲ, ਦਬਾਅ ਨਹੀਂ ਮੈਂ ਕਹੂੰਗਾ ਵੀ ਮਿਲ ਕੇ ਉਹਨਾਂ ਨਾਲ ਇਹਨਾਂ ਨੇ ਲਾਗੂ ਕਰਿਆ ਹੋਊਗਾ ਜੀ।
ਜੀ।
ਦਬਾਅ ਤਾਂ ਹੁੰਦਾ, ਦਬਾਅ ਹੁੰਦਾ, ਲੋਕਾਂ 'ਚ ਗੱਲ ਜਾਂਦੀ ਵੀ ਮੇਰੇ ਤੇ ਪ੍ਰੈਸ਼ਰ ਪੈ ਰਿਹਾ ਕੁਛ ਹੈ, ਵੀ ਮੈਨੂੰ ਤਾਂ ਇਹ ਲੱਗਦਾ ਵੀ ਵਿਦਆਊਟ ਦਬਾਅ ਤੋਂ ਇਹਨਾਂ ਨੇ ਜਿੱਦਾਂ ਇੱਕ ਸਹਿਮਤੀ ਦੇ ਦਿੰਦੇ ਹਾਂ ਅਸੀਂ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੈ, ਵੀ ਤੁਸੀਂ ਜੋ ਕਰਨਾ ਚਾਹੁੰਦੇ ਹੋ ਚਾਹੋ, ਵੀ ਅਸੀਂ ਸਟਾਰਟਿੰਗ ਇੱਥੋਂ ਕਰਾਉਂਦੇ ਹਾਂ ਕਾਲੇ ਕਾਨੂੰਨਾਂ ਦੀ, ਵੀ ਉਹ ਇਹਨਾਂ ਨੇ ਕਰਾਈ ਹੈ ਬਕਾਇਦਾ, ਕਿਉਂਕਿ ਸਰਕਾਰ ਤੋਂ ਬਿਨਾਂ ਤਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੋ ਗਿਆ।
ਹੂੰ। ਜੀ। ਜੀ। ਹੂੰ। ਬਿਲਕੁਲ।
ਹਾਂ, ਇਹ ਚੀਜ਼ ਵੀ ਇਹਦੇ 'ਚ ਬਹੁਤ ਸਾਡੀ ਪੰਜਾਬ ਦੀ ਬਦਕਿਸਮਤੀ ਹੈ, ਮੈਂ ਤਾਂ ਕਹਿੰਦਾ ਵੀ ਜਿਹਦੇ ਵਿੱਚ ਸਾਡੀ ਮੰਡੀਆਂ ਦਾ ਸਿਸਟਮ ਜਿਹੜਾ ਸਭ ਤੋਂ ਵੱਡਾ ਸਾਡੇ ਪੰਜਾਬ ਲਈ, ਚਾਹੇ ਸਾਡੇ ਪਿੰਡਾਂ ਦੇ ਵਿੱਚ ਵਿਕਾਸ ਦੀ ਗੱਲ ਆਉਂਦੀ ਹੈ, ਦਿਹਾਤੀ ਏਰੀਏ ਦੀ ਗੱਲ ਆ ਜਾਂਦੀ ਹੈ, ਵੀ ਉਹਨੂੰ ਵੀ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਤੋੜਨ ਦੀ ਉਹ ਸਿਸਟਮ ਨੂੰ ਸਾਰੇ ਨੂੰ ਸਾਡੇ ਕੋਲ।
ਤੇ ਹੂੰ। ਬਿਲਕੁਲ। ਤੇ ਕਿਸਾਨਾਂ ਦੀ ਹੁਣ ਅਗਲੀ ਰਣਨੀਤੀ ਕੀ ਹੋਊਗੀ ਇਸ ਦੇ ਖਿਲਾਫ ਜੇਕਰ ਸਰਕਾਰ ਵਾਪਸ ਨਹੀਂ ਲੈਂਦੀ?
ਹਾਂਜੀ, ਅਗਲੀ ਅੱਜ ਅੱਜ ਚੰਡੀਗੜ੍ਹ ਦੇ ਵਿੱਚ ਪੀਸੀ ਹੋ ਰਹੀ ਹੈ, ਉਹਦੇ 'ਚ ਅਸੀਂ ਵੱਡੇ ਅਨਾਉਂਸ ਕਰਨ ਚੱਲੇ ਹਾਂ ਜੀ।
ਜੀ।
ਉਹ ਸਰਕਾਰ ਦੇ ਹੱਥ ਹੈ ਵੀ ਸਰਕਾਰ ਇਹ ਚੀਜ਼ਾਂ ਨੂੰ ਵਾਪਸ ਲੈਂਦੀ ਹੈ ਜਾਂ ਲੜਾਈ ਪੰਜਾਬ 'ਚ ਵੀ ਸ਼ੁਰੂ ਕਰਾਉਣੀ ਹੈ।
ਹੂੰ।
ਦੇਖੋ ਅਸੀਂ ਸਟਾਰਟਿੰਗ ਤੋਂ ਕਹਿੰਦੇ ਰਹੇ ਹਾਂ ਇਹ ਗੱਲ ਵੀ ਸਾਡੀ ਲੜਾਈ ਦਿੱਲੀ ਨਾਲ ਹੈ, ਵੀ ਇਹ ਨਾ ਹੋਵੇ ਵੀ ਸਾਨੂੰ ਮੁੱਖ ਉਰੇ ਪੰਜਾਬ 'ਚ ਵੀ ਮੋੜਨਾ ਪੈ ਜੇ ਆਪਣਾ ਦਿੱਲੀ ਦੀ ਬਜਾਏ ਕਰਕੇ ਵੀ ਇੱਕ ਮੋਰਚਾ ਸਾਨੂੰ ਉੱਧਰ ਚਲਾਉਣਾ ਪਵੇ, ਇੱਕ ਪੰਜਾਬ 'ਚ ਕਰਨਾ ਪੈ ਜੇ।
ਹੂੰ। ਜੀ। ਹੂੰ। ਜੀ।
ਮੈਨੂੰ ਲੱਗਦਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕਰਾ ਤਿਆ, ਜਿਹੜੀਆਂ ਮੰਡੀਆਂ ਤੋੜੀਆਂ ਨੇ ਉਹਨਾਂ ਨੇ ਵਿੱਚ ਕਲੀਅਰ ਕਰਤਾ ਵੀ ਮੈਂ ਤਾਂ ਤੁਹਾਡੇ ਪੱਖ ਦਾ ਨਹੀਂ ਹੈਗਾ, ਤੇ ਇੱਕ ਵੀ ਹਲੇ ਤੱਕ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ, ਇੱਕ ਵੀ ਕਿਸੇ ਸੀਐਮ ਸਾਹਿਬ ਦਾ ਸਾਡਿਆਂ ਦਾ ਬਿਆਨ ਨਹੀਂ ਆਇਆ ਵੀ ਨਹੀਂ ਇਹ ਗਲਤ ਹੈ, ਵੀ ਨਹੀਂ ਅਸੀਂ ਨਹੀਂ ਹੋਣ ਦੇਵਾਂਗੇ।
ਹੂੰ। ਹੂੰ। ਜੀ।
ਉਲਟ ਇਹਨਾਂ ਨੇ ਅੰਦੋਲਨ ਦੀ ਆੜ ਦੇ ਵਿੱਚ ਇਹ ਕਾਲੇ ਕਾਨੂੰਨ ਲਾਗੂ ਕਰਾਤੇ, ਜਿਹਦਾ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਇਸ ਟਾਈਮ।
ਜੀ।
ਹਰ ਇੱਕ ਜਥੇਬੰਦੀ ਜਿੰਨੀਆਂ ਵੀ ਹੈਗੀਆਂ ਨੇ, ਕਿਸਾਨ ਪੱਖੀ ਲਾ ਲਓ, ਮਜ਼ਦੂਰ ਪੱਖੀ, ਵੀ ਉਹ ਲੱਗੀ ਹੋਈਆਂ ਨੇ ਵੀ ਜਿਹੜੀ ਇਹ ਚੀਜ਼ ਨੂੰ ਅਸੀਂ ਆਪਣਾ ਪਿੱਛੇ ਹਟਾ ਕੇ ਹੀ ਰਹਾਂਗੇ, ਚਾਹੇ ਸਾਨੂੰ ਇਹਦੇ ਬਾਰੇ ਜਿੱਡੀ ਮਰਜ਼ੀ ਵੱਡੀ ਲੜਾਈ ਲੜਨੀ ਪਵੇ।
ਹੂੰ। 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 ਤੇ ਕੁਮਾਰ ਸਾਹਿਬ, ਦੂਜੇ ਪਾਸੇ ਗੱਲ ਇਹ ਵੀ ਚੱਲ ਰਹੀ ਹੈ, ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆੜ੍ਹਤੀ ਹੋ ਗਏ ਜਾਂ ਫਿਰ ਜਿਹੜੇ ਟਰੱਕ ਯੂਨੀਅਨ ਵਾਲੇ ਹੋ ਗਏ, ਜਿਹੜੇ ਹੋਰ ਨੇ ਜਿਹੜੇ ਇਸ ਤੋਂ ਪੀੜਤ ਹੋਣਗੇ, ਉਹਨਾਂ ਦੇ ਵੱਲੋਂ ਵੀ ਕੋਈ ਹੜਤਾਲ ਕੀਤੀ ਜਾ ਰਹੀ ਹੈ ਪੱਕੇ ਤੌਰ ਦੇ ਉੱਤੇ?
ਹਾਂਜੀ ਹਾਂਜੀ ਹਾਂਜੀ।
ਕੁਝ ਹੈ ਜੀ ਖਬਰ ਕੁਝ?
ਦੇਖੋ, ਉਹ ਤਾਂ ਹੁਣ ਆੜਤੀ ਵੀ ਇਹ 'ਚ ਪੀੜਤ ਹੋਣਗੇ। ਸਾਡਾ ਜਿਹੜਾ ਮਜ਼ਦੂਰ ਵਰਗ ਹੈ, ਸਾਡੇ ਤਕਰੀਬਨ ਚੁਤਾਲੀ ਹਜ਼ਾਰ ਆੜਤੀ ਹੈ ਪੰਜਾਬ ਦੇ ਵਿੱਚ ਹੈ।
ਜੀ। ਹੂੰ। ਜੀ।
ਚੁਤਾਲੀ ਚੁਤਾਲੀ ਹਜ਼ਾਰ ਆੜਤੀ ਨਾਲ ਜੇ ਤੁਸੀਂ ਇੱਕ ਦੁਕਾਨ ਨਾਲ ਦਸ ਬੰਦੇ ਵੀ ਜੁੜੇ ਹੋਏ ਲਾਓ, ਜਿਹ 'ਚ ਟਰਾਂਸਪੋਰਟ ਵੀ ਆ ਜਾਂਦੀ ਹੈ, ਜਿਹ 'ਚ ਸਾਡੇ ਲੇਬਰ ਵੀ ਆ ਜਾਂਦੀ ਹੈ, ਸਾਡੇ ਮੁਨੀਮ ਵੀ ਆ ਜਾਂਦੇ, ਵੀ ਮੈਨੂੰ ਲੱਗਦਾ ਵੀ ਚਾਰ ਲੱਖ ਤੋਂ ਉੱਪਰ ਜਿਹੜੇ ਪਰਿਵਾਰ ਨੇ ਸਾਡੇ ਇੱਥੇ ਬੇਰੁਜ਼ਗਾਰ ਕੀਤੇ ਜਾ ਰਹੇ ਨੇ।
ਹੂੰ। ਬਿਲਕੁਲ। ਹੂੰ। ਜੀ।
ਵਿੱਚੇ ਟਰਾਂਸਪੋਰਟ ਆ ਗਈ, ਵਿੱਚੇ ਸਾਡੇ ਆੜਤੀ ਸਾਹਿਬ ਆ ਗਏ, ਵਿੱਚੇ ਸਾਡੇ ਲੇਬਰ ਆ ਗਈ, ਵੀ ਇਹਨੇ ਤਾਂ ਐਡੀ ਵੱਡੀ ਸਾਜ਼ਿਸ਼ ਖੇਡਤੀ ਪੰਜਾਬ ਨਾਲ ਵੀ ਮੈਂ ਕਹਿੰਦਾ ਪੂਰੀ ਹੋਣ ਵਾਲੀ ਹੈ ਨਹੀਂ ਇਹ ਤਾਂ।
ਹੂੰ।
ਵੀ ਇਹਦੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੁਣ ਲੜਾਈ ਸ਼ੁਰੂ ਹੋਣ ਚੱਲੀ ਹੈ, ਕਿਉਂਕਿ ਪਹਿਲਾਂ ਦਿੱਲੀ ਨਾਲ ਤਾਂ ਜਿਹੜੀ ਚੱਲਦੀ ਸੀਗੀ ਚੱਲਦੀ ਸੀਗੀ, ਪਰ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਲੜਾਈ ਲੜ ਕੇ ਦੇਖੋ।
ਬਿਲਕੁਲ। ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੂੰਗਾ, ਸੀਐਮ ਸਾਹਿਬ ਹਲੇ ਵੀ ਮੌਕਾ ਹੈ, ਨੋਟੀਫਿਕੇਸ਼ਨ ਵਾਪਸ ਲੈ ਲਓ, ਨਾ ਪੰਜਾਬ ਨਾਲ ਇੰਨਾ ਵਿਤਕਰਾ ਕਰੋ ਜਿਹੜਾ ਤੁਸੀਂ ਕਰਨ ਲੱਗੇ ਹੋਏ ਹੋ।
ਜੀ। ਹੂੰ।
ਇੱਕ ਪਾਸੇ ਤੁਸੀਂ ਪੰਜਾਬ ਹਿਤੈਸ਼ੀ ਬਣਦੇ ਹੋ ਵੀ ਅਸੀਂ ਪੰਜਾਬ ਦੀਆਂ ਪੱਖੀ ਗੱਲਾਂ ਕਰਨ ਲੱਗੇ ਹੋਏ ਹਾਂ, ਇੱਕ ਪਾਸੇ ਤੁਸੀਂ ਚਿਹਰਾ ਆਪਣਾ ਦੋਗਲਾ ਦਿਖਾਉਣ ਲੱਗੇ ਹੋਏ ਹੋ, ਜਿਹ 'ਚ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਤੁਸੀਂ ਕਰਨ ਜਾ ਰਹੇ ਹੋ ਇਸ ਚੀਜ਼ ਦੇ ਵਿੱਚ।
ਜੀ। ਹੂੰ। ਜੀ ਜੀ ਕਮਾਂਡ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ Puadh TV Punjab ਦੇ ਉੱਤੇ ਸਾਂਝੇ ਕੀਤੇ ਜੀ।
ਹਾਂਜੀ ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਬਾਈ।
ਜੀ।